ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 23 ਕੁੰਡੇ ਪਾਏ ਆ ਜੀ, ਤੇ 23 ਕੁੰਡੇ ਪਾ ਕੇ ਆਪਾਂ ਉਲਟੀ ਸਿਲਾਈ ਵੀ ਬਣਾ ਲਈ ਹੈ। ਕੁੰਡੇ ਪਾ ਕੇ ਤੇ ਆਪਾਂ ਸਿੱਧੇ ਪਾਸੇ ਉਲਟੀ ਉਲਟੀ ਸਿਲਾਈ ਬਣਾ ਲਈ ਹੈ, ਦੇਖੋ ਜੀ। ਤੇ ਅੱਗੇ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ ਤੇ ਉਵੇਂ ਆਪਾਂ ਕੁੰਡਿਆਂ ਦਾ ਵੀ ਦੱਸ ਦਿਆਂਗੇ ਹਿਸਾਬ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscrib, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscrib ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤੇ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਹ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡੇ ਬਣਾਵਾਂਗੇ ਆਪਾਂ ਉਲਟੇ, ਫਿਰ ਧਾਗਾ ਪਿੱਛੇ ਕਰਾਂਗੇ, 1 2 3 4 5 6 ਕੁੰਡੇ ਆਪਾਂ ਸਿੱਧੇ ਬਣਾ ਲਏ। ਅੱਗੇ ਫਿਰ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਪਾਂ ਇੱਕ ਕੁੰਡਾ ਤਾਰਾਂਗੇ। ਇੱਥੋਂ ਤੱਕ ਦਾ ਆਪਣਾ ਇਹ ਇੱਕ ਡਿਜ਼ਾਈਨ ਹੋ ਗਿਆ। 2 4 6 8 10 ਤੇ 11 ਕੁੰਡਿਆਂ ਦਾ ਇਹ ਇੱਕ ਡਿਜ਼ਾਈਨ ਬਣਦਾ ਹੈ। ਅੱਗੇ ਫਿਰ ਆਪਾਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ, 1 2 3 4 5 6 ਕੁੰਡੇ ਸਿੱਧੇ, ਦੋ ਕੁੰਡੇ ਫਿਰ ਤੋਂ ਉਲਟੇ ਬਣਾਵਾਂਗੇ, ਲਾਸਟ ਦਾ ਕੁੰਡਾ ਸਿੱਧਾ। ਉਲਟੀ ਸਿਲਾਈ 'ਚ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ, 6 ਕੁੰਡੇ ਬਣਾਵਾਂਗੇ ਉਲਟੇ।
ਦੋ ਕੁੰਡੇ ਆਪਾਂ ਉਲਟੇ ਬਣਾ ਲਏ ਇੱਥੇ। ਜਿਹੜਾ ਆਪਾਂ ਆਹ ਕੁੰਡਾ ਤਾਰਿਆ ਸੀਗਾ ਆਹ, ਇਹਨੂੰ ਹੁਣ ਆਪਾਂ ਬਣਾ ਲਵਾਂਗੇ ਉਲਟਾ। ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, 6 ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ। ਇਸੇ ਤਰ੍ਹਾਂ ਹੀ ਆਪਾਂ ਹੁਣ ਦੋ ਸਲਾਈਆਂ ਬਣਾ ਲਈਆਂ ਹੈਗੀਆਂ ਤੇ ਆਪਾਂ 4 ਸਲਾਈਆਂ ਹੋਰ ਬਣਾਉਣੀਆਂ ਇਸ ਤਰ੍ਹਾਂ। ਇੱਕ ਇੱਧਰ ਜਾਊਗੀ, ਇੱਧਰ ਆਊਗੀ, ਫੇਰ ਇੱਧਰ, ਫੇਰ ਇਸ ਤਰ੍ਹਾਂ। ਮੈਂ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ, ਨਹੀਂ ਤਾਂ ਵੀਡੀਓ ਬਹੁਤ ਲੰਮੀ ਹੋ ਜਾਊਗੀ। ਆਹ ਲਓ ਜੀ, ਆਪਾਂ 6 ਸਲਾਈਆਂ ਬਣਾ ਲਈਆਂ ਇਹਦੀਆਂ ਹੁਣ। ਤੇ ਹੁਣ ਆਪਾਂ ਅੱਗੇ ਡਿਜ਼ਾਈਨ ਸਟਾਰਟ ਕਰਦੇ ਹਾਂ। ਇਹਦੇ ਉੱਤੇ ਡਿਜ਼ਾਈਨ ਕਿਵੇਂ ਬਣੂਗਾ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਹੁਣ 6 ਕੁੰਡੇ ਆ, ਇਹਨਾਂ 'ਤੇ ਆਪਾਂ ਡਿਜ਼ਾਈਨ ਬਣਾਉਣਾ ਜੀ। ਆਹ 3 ਕੁੰਡੇ ਇਹਨਾਂ ਦੇ ਵਿਚਾਲ 3 ਇੱਧਰ ਛੱਡਾਂਗੇ, 3 ਆਪਾਂ ਇੱਧਰ ਲਵਾਂਗੇ। ਤੇ ਹੁਣ ਆਹ ਧਿਆਨ ਨਾਲ ਦੇਖਿਓ ਜਰਾ, ਆਪਾਂ 1 2 3 1 2 3 4 ਇੱਥੋਂ ਦੀ ਆਪਾਂ ਸਿਲਾਈ ਕੱਢਾਂਗੇ ਜੀ। ਤੇ ਇਸ ਤਰ੍ਹਾਂ ਕਰਕੇ ਆਪਾਂ ਕੁੰਡਾ ਬਣਾ ਲਾਂਗੇ। ਸਿਲਾਈ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਫਿਰ ਤੋਂ ਆਪਾਂ ਇੱਥੋਂ ਦੀ ਕੁੰਡਾ ਪਾ, ਸਿਲਾਈ ਪਾ ਕੇ ਕੁੰਡਾ ਬਣਾਵਾਂਗੇ ਤੇ ਆਹ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਇੱਥੇ ਤੁਸੀਂ ਆਖੋਗੇ ਜੀ ਉੱਨ ਲੱਗਦੀ ਹੈ, ਉੱਨ ਤਾਂ ਲੱਗਦੀ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਬਣਦਾ। ਉਹ ਤਾਂ ਜੀ ਚੀਜ਼ ਜਿਵੇਂ ਦੀ ਬਣਦੀ ਹੈ ਫਿਰ ਉਵੇਂ ਹੀ ਚੰਗੀ ਲੱਗਦੀ ਹੈ, ਉੱਨ ਤਾਂ ਲੱਗਦੀ ਲੱਗਦੀ ਹੈ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਆਪਾਂ ਥੋੜ੍ਹਾ ਜਿਹਾ ਵਿਰਲਾ ਕਰਕੇ ਪਾ ਸਕਦੇ ਹਾਂ, ਸੰਘਣਾ ਪਾਵਾਂਗੇ ਥੋੜ੍ਹੀ ਜ਼ਿਆਦਾ ਲੱਗੂਗੀ। ਜੇ ਥੋੜ੍ਹਾ ਜਿਹਾ ਆਪਾਂ ਵਿਰਲਾ ਕਰ ਲਵਾਂਗੇ ਤਾਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਹ ਵਾਲਾ ਕੁੰਡਾ ਵੀ ਆਪਾਂ ਵਿੱਚ ਵਾਲੇ ਕੁੰਡੇ ਜਿਹੜੇ ਹੈਗੇ ਆਪਾਂ ਸਾਰੇ ਸਿੱਧੇ ਬਣਾਉਂਦੇ ਜਾਣਾ ਤੇ ਇੱਕ ਇੱਕ ਕੁੰਡਾ ਨਾਲ ਸੇਮ ਜਗ੍ਹਾ ਵਿੱਚ ਦੀ ਇੱਕ ਇੱਕ ਕੁੰਡਾ ਆਪਾਂ ਫਾਲਤੂ ਬਣਾਵਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ।
ਦੋ ਕੁੰਡੇ ਉਲਟੇ ਬਣਾਵਾਂਗੇ, ਆਹ ਵਾਲਾ ਕੁੰਡਾ ਤਾਰ ਲਾਂਗੇ, ਫਿਰ ਤੋਂ ਦੋ ਕੁੰਡੇ ਉਲਟੇ। ਇੱਥੇ ਫਿਰ ਆਪਾਂ ਇਸ 'ਤੇ ਡਿਜ਼ਾਈਨ ਬਣਾਵਾਂਗੇ ਛੇਆਂ ਕੁੰਡਿਆਂ 'ਤੇ। 1, 2, 3, 4, ਚਾਰ ਟਾਂਕੇ ਆਪਾਂ ਆਪਣੇ ਛੱਡ ਦੇਣੇ ਆ। ਤੇ ਇੱਥੋਂ ਦੀ ਸਿਲਾਈ ਕੱਢ ਕੇ ਇੱਕ ਕੁੰਡਾ ਬਣਾਇਆ, ਫਿਰ ਇੱਕ ਕੁੰਡਾ ਆਪਾਂ ਆਹ ਨਾਲ ਜਿਹੜਾ ਸਿਲਾਈ 'ਤੇ ਕੁੰਡਾ ਉਹਨੂੰ ਸਿੱਧਾ ਬਣਾ ਲੈਣਾ। ਇੱਥੋਂ ਦੀ ਫਿਰ ਸਿਲਾਈ ਪਾਉਣੀ ਆਪਾਂ, ਆਪਣੇ ਜਾਣ ਦੀ ਡਬਲ ਕੁੰਡੇ ਬਣ ਜਾਣਗੇ ਜੀ। 6 ਕੁੰਡੇ ਆ ਤੇ 6 ਤੋਂ ਆਪਣੇ ਇਹ 11 ਕੁੰਡੇ ਬਣ ਜਾਣਗੇ ਜੀ। 3 ਹੋ ਗਏ, ਆ ਗਏ ਜੀ 4, ਆਹ ਕੁੰਡਾ ਸਿੱਧਾ ਬਣਾਇਆ, 5, ਇਹ 6 ਹੀ ਹੋ ਗਏ ਜੀ, ਡਬਲ ਹੋ ਗਏ। ਪਹਿਲਾਂ ਮੈਂ ਗਿਣੇ ਨਹੀਂ ਸੀਗੇ, ਮੈਂ ਕਿਹਾ ਕਿਤੇ 5 ਬਣਦੇ ਆ, 6 ਕੁੰਡੇ ਬਣ ਗਏ ਜੀ ਆਪਣੇ। ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ ਬਣਾਵਾਂਗੇ। ਉਲਟੇ ਪਾਸੇ ਆ ਗਏ ਆਪਾਂ, ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਹੁਣ ਆਪਾਂ ਆਪਣਾ ਇੱਧਰ ਹੀ ਰੱਖਾਂਗੇ, ਉਲਟੀ ਸਾਈਡ। ਆਹ ਵਾਲਾ ਕੁੰਡਾ ਲਵਾਂਗੇ ਇੱਕ, ਜਿਹੜਾ ਨਾਲ ਆਹ ਕੁੰਡਾ ਇਹ ਲਵਾਂਗੇ ਜੀ। ਇਸ ਤਰ੍ਹਾਂ ਸਿਲਾਈ ਪਾ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਅੱਗੇ ਫਿਰ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ ਬਣਾ ਦਾਂਗੇ। ਹੁਣ ਸਾਡੇ ਕੁੰਡੇ ਡਬਲ ਹੋ ਗਏ ਸੀ ਤਾਂ ਅਸੀਂ ਦੋਵਾਂ ਦਾ ਇੱਕ ਇੱਕ ਬਣਾ ਕੇ 6 ਕੁੰਡੇ ਹੀ ਰੱਖ ਲੈਣੇ ਆ। ਫਿਰ ਧਾਗਾ ਪਿੱਛੇ ਰਹੂਗਾ। ਦੋ ਕੁੰਡੇ ਸਿੱਧੇ ਬਣਾਏ, ਆਹ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਦੋ ਕੁੰਡੇ ਫਿਰ ਤੋਂ ਸਿੱਧੇ ਬਣਾਵਾਂਗੇ। ਧਾਗਾ ਇੱਧਰ ਹੀ ਰੱਖਾਂਗੇ ਆਪਾਂ। ਅੱਗੇ ਫਿਰ ਆਪਾਂ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ, ਫਿਰ ਤੋਂ ਦੋ ਕੁੰਡੇ, ਅਗਲੇ ਦੋ ਕੁੰਡੇ ਆਪਾਂ ਸਿੰਪਲ ਬਣਾ ਲਏ, ਆਹ ਵਾਲਾ ਕੁੰਡਾ ਉਲਟਾ ਬਣਾ ਲਾਂਗੇ। ਉੱਪਰ ਆਪਾਂ ਹੁਣ 6 ਸਲਾਈਆਂ ਫੇਰ ਆਪਾਂ ਕੱਢ ਲੈਣੀਆਂ, ਇੱਧਰ ਨੂੰ ਆਉਂਦੀਆਂ ਜਾਂਦੀਆਂ। ਜਿੰਨਾ ਆਪਾਂ ਆਹ ਬਣਾਏ ਕੁੰਡੇ ਇੰਨੇ ਬਣਾ ਲਓ, ਜੇ ਤੁਸੀਂ ਵੱਧ ਬਣਾਉਣੇ ਆ ਤਾਂ ਜ਼ਿਆਦਾ ਬੇਸ ਰੱਖਣਾ ਤਾਂ ਜ਼ਿਆਦਾ ਬਣਾ ਲਓ, ਵਿਰਲਾ ਪਾਉਣਾ ਤਾਂ ਥੋੜ੍ਹਾ ਜਿਹਾ। ਅਤੇ ਬਸ ਆਹੀ ਸਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਇਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ। ਇਹ ਰੰਗ ਕਿਸੇ 'ਤੇ ਵੀ ਪਾਓ, ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ, ਕੋਈ ਵੀ ਕਲਰ ਹੋਵੇ। ਮੈਂ ਵਾਈਟ 'ਤੇ ਹੀ ਬਣਾਇਆ, ਤੇ ਦੇਖੋ ਇਹ ਕਿੰਨਾ ਸੋਹਣਾ ਲੱਗਦਾ। 6-6 ਸਲਾਈਆਂ ਪਾਉਂਦੇ ਜਾਵਾਂਗੇ ਉੱਪਰ। 6 ਤੋਂ ਤੁਸੀਂ ਜੇ 8 ਪਾਉਣੀਆਂ ਤਾਂ 8 ਪਾ ਸਕਦੇ ਹੋ, 10 ਪਾਉਣੀਆਂ 10 ਪਾ ਸਕਦੇ ਹੋ। ਉੱਪਰ ਜ਼ਿਆਦੇ, ਇੱਥੇ ਜ਼ਿਆਦਾ ਜਗ੍ਹਾ ਰਹਿ ਜੂਗੀ ਤਾਂ ਥੋੜ੍ਹੀਆਂ ਜਿਹੀਆਂ ਵਿਰਲੀਆਂ ਹੋ ਜਾਣਗੀਆਂ ਪੱਤੀਆਂ। ਡਿਜ਼ਾਇਨ ਕੋਟੀ 'ਚ ਪਾਓ, ਸਵੈਟਰ, ਜੈਕਟ, ਕਿਸੇ ਵੀ ਚੀਜ਼ 'ਚ, ਬੱਚਿਆਂ ਦੀ ਫਰੋਕ ਬਣਾਓ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ ਜੀ। ਬਹੁਤ ਸੋਹਣਾ ਡਿਜ਼ਾਇਨ ਬਣ ਕੇ ਆਉਂਦਾ, ਦੇਖੋ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।